ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਛੱਬੀ ਜਨਵਰੀ ਤੋਂ ਬਾਅਦ ਪੰਜਾਬ ਦੇ ਹਰ ਇੱਕ ਸਰਕਾਰੀ ਹਸਪਤਾਲ ਵਿੱਚ ਦਵਾਈ ਬਿਲਕੁਲ ਅੰਦਰੋਂ ਦਿੱਤੀ ਜਾਏਗੀ, ਕੋਈ ਵੀ ਪਰਚੀ ਬਾਹਰੋਂ ਲਿਖ ਕੇ ਨਹੀਂ ਦਿੱਤੀ ਜਾਏਗੀ। ਜਦੋਂ ਇਸ ਬਾਬਤ ਸਾਡੀ ਟੀਮ ਨੇ ਮਾਛੀਵਾੜਾ ਸਾਹਿਬ ਦੇ ਸਰਕਾਰੀ ਹਸਪਤਾਲ ਵਿਖੇ ਦੌਰਾ ਕੀਤਾ, ਲੋਕਾਂ ਨਾਲ ਗੱਲਬਾਤ ਕੀਤੀ ਤੇ ਪੁੱਛਿਆ ਤਾਂ ਲੋਕਾਂ ਨੇ ਜਵਾਬ ਦਿੱਤਾ ਕਿ ਸਾਨੂੰ ਪਰਚੀ ਉੱਪਰ ਬਾਹਰਲੀ ਦਵਾਈ ਹੀ ਲਿਖ ਕੇ ਦਿੱਤੀ ਜਾਂਦੀ ਹੈ ਅਤੇ ਟੈਸਟ ਵੀ ਫ੍ਰੀ ਨਹੀਂ ਕੀਤੇ ਜਾਂਦੇ। ਜਦੋਂ ਸਾਡੀ ਟੀਮ ਨੇ ਕਮਿਸ਼ਨਰ ਤੇ ਐਸਐਮਓ ਮਾਛੀਵਾੜਾ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਬਿਲਕੁਲ ਇੱਥੇ ਸਾਰੀਆਂ ਦਵਾਈਆਂ ਅਵੇਲੇਬਲ ਹਨ, ਹਰ ਇੱਕ ਮਰੀਜ਼ ਨੂੰ ਅੰਦਰੋਂ ਹੀ ਦਵਾਈ ਦਿੱਤੀ ਜਾਂਦੀ ਹੈ, ਕੋਈ ਵੀ ਬਾਹਰੋਂ ਲਿਖ ਕੇ ਨਹੀਂ ਦਿੱਤੀ ਜਾਂਦੀ। ਐਸਐਮਓ ਨੇ ਦੱਸਿਆ ਕਿ ਮਾਛੀਵਾੜਾ ਸਾਹਿਬ ਦੇ ਹਸਪਤਾਲ ਵਿੱਚ ਬੜੇ ਲੰਬੇ ਸਮੇਂ ਤੋਂ ਡਾਕਟਰਾਂ ਦੀ ਕਮੀ ਹੋਣ ਕਾਰਨ ਮਰੀਜ਼ਾਂ ਨੂੰ ਕਾਫੀ ਦਿੱਕਤਾਂ ਆ ਰਹੀਆਂ ਨੇ।
ਗਗਨਜੋਤ ਕੌਰ।
ਕਿੱਥੇ ਦੇ ਰਹਿਣ ਵਾਲੇ?
ਹੰਬੋਵਾਲ।
ਹਸਪੀਟਲ ਆਏ ਸੀ, ਕੀ ਪ੍ਰੋਬਲਮ ਸੀਗੀ?
ਫੇਸ ਦੀ ਡੋਟਸ ਹੋ ਰਹੀਆਂ ਨੇ, ਤਾਂ ਕਰਕੇ ਮੈਡੀਸਿਨ ਲੈਣ ਆਈ ਸੀ।
ਅੱਛਾ, ਮਿ- ਅੰਦਰੋਂ ਦਵਾਈ ਮਿਲੀ ਤੁਹਾਨੂੰ ਕਿ ਨਹੀਂ?
ਨਹੀਂ, ਇੱਕ ਵੀ ਮੈਡੀਸਿਨ ਨਹੀਂ ਮਿਲੀ।
ਕੀ ਕਹਿੰਦੇ ਅੰਦਰ?
ਅੰਦਰ ਕਹਿ ਰਹੇ ਨੇ ਕਿ ਬਾਹਰੋਂ ਲਵੋ ਤੁਸੀਂ ਮੈਡੀਕਲ ਸਟੋਰ।
ਕਿੰਨੀਆਂ ਕੁ ਦਵਾਈਆਂ ਲਿਖ ਕੇ ਦਿੱਤੀਆਂ ਬਾਹਰ ਦੀਆਂ ਉਹਨਾਂ ਨੇ?
ਚਾਰ ਦਵਾਈਆਂ ਨੇ।
ਚਾਰੇ ਹੀ ਬਾਹਰੋਂ ਮਿਲਣੀਆਂ ਕਿ ਅੰਦਰੋਂ ਇੱਕ ਵੀ ਨਹੀਂ ਮਿਲੀ?
ਹਾਂਜੀ। ਨਹੀਂ ਜੀ, ਇੱਕ ਵੀ।
ਪਰ ਸਰਕਾਰ ਤਾਂ ਕਹਿੰਦੀ ਸੀ ਕਿ ਦਵਾਈਆਂ ਹਸਪੀਟਲ ਦੇ ਵਿੱਚੋਂ ਹੀ ਮਿਲਿਆ ਕਰਨਗੀਆਂ ਸਰਕਾਰੀ, ਕੋਈ ਵੀ ਡਾਕਟਰ ਬਾਹਰ ਦੀ ਦਵਾਈ ਨਹੀਂ ਲਿਖ ਕੇ ਦੇਊਗਾ।
ਹਾਂਜੀ। ਹਾਂਜੀ, ਪਰ ਮੈਨੂੰ ਤਾਂ ਬਾਹਰੋਂ ਹੀ ਲਿਖ ਕੇ ਦਿੱਤੀਆਂ ਨੇ।
ਕੀ ਅਪੀਲ ਹੈ ਤੁਹਾਡੀ, ਕੀ ਕਹੋਗੇ ਤੁਸੀਂ?
ਮੈਡੀਸਿਨਸ ਅੰਦਰੋਂ ਹੀ ਮਿਲਣੀਆਂ ਚਾਹੀਦੀਆਂ ਨੇ, ਫਿਰ ਬਾਹਰੋਂ ਆਪਾਂ ਅੰਦਰੋਂ ਹੀ ਲੈਣੀ ਹੈ ਤੇ ਫਿਰ ਆਪਾਂ ਬਾਹਰ ਕਿਉਂ ਜਾਣਾ ਨਾ, ਜੇ ਆਪਾਂ ਨੂੰ ਅੰਦਰ ਹੀ ਮਿਲਣ।
ਤੁਸੀਂ ਕਿੰਨੇ ਸਮੇਂ ਤੋਂ ਟ੍ਰੀਟਮੈਂਟ ਕਰਾ ਰਹੇ ਹੋ?
ਮੈਂ ਬਚਪਨ ਤੋਂ ਇੱਥੇ ਹੀ ਆਉਂਦੀ ਹਾਂ ਹਮੇਸ਼ਾ।
ਸਾਨੂੰ ਤਾਂ ਬਾਹਰੋਂ ਹੀ ਮਿਲਦੀ।
ਪਹਿਲਾਂ ਵੀ ਨਹੀਂ ਕਦੇ ਮਿਲੀ ਅੰਦਰੋਂ ਦਵਾਈ?
ਨਹੀਂ, ਅੰਦਰੋਂ ਤਾਂ ਘੱਟ ਹੀ ਮਿਲਦੀ ਆ, ਇੱਕ ਦੋ ਹੁੰਦੀਆਂ ਨੇ, ਜੇ ਆਪਾਂ ਦਸ ਲੈਣੀਆਂ ਹੋਣ ਤਾਂ ਇੱਕ ਦੋ ਹੀ ਮਿਲਦੀਆਂ ਨੇ, ਬਾਕੀ ਤਾਂ ਬਾਹਰੋਂ ਹੀ ਲੈਣੀਆਂ ਪੈਂਦੀਆਂ।
ਕੀ ਕਹਿੰਦੇ, ਦਵਾਈ ਆ ਨਹੀਂ ਰਹੀ, ਖਤਮ ਹੋਈ ਹੋਈ ਆ ਜਾਂ ਕੀ ਕਾਰਨ ਦੱਸਿਆ ਉਹਨਾਂ ਨੇ ਕੁਝ?
ਕਦੇ ਕਹਿ ਦਿੰਦੇ ਨੇ ਖਤਮ ਆ, ਕਦੇ ਕਹਿ ਰਹੇ ਨੇ ਪਿੱਛੇ ਹੀ ਨਹੀਂ ਆ ਰਹੀ, ਤੁਸੀਂ ਸਰਕਾਰ ਨੂੰ ਕਹੋ ਜਾਂ ਇੱਦਾਂ ਹਨਾ, ਇੱਦਾਂ ਹੀ ਕਹਿੰਦੇ ਨੇ।
ਕੀ ਨਾਂ ਤੁਹਾਡਾ?
ਰਕਸ਼ਾ।
ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਦੇ ਹੀ ਮਾਛੀਵਾੜੇ।
ਮੱਛੜ ਖਾ।
ਤੇ ਹਸਪੀਟਲ ਦੇ ਵਿੱਚ ਆਏ ਸੀ ਅੱਜ, ਕੀ ਪ੍ਰੋਬਲਮ ਸੀਗੀ?
ਹਾਂਜੀ।
ਦਰਦ ਹੁੰਦਾ ਸੀ।
ਦਰਦ ਹੁੰਦਾ ਸੀ ਛਾਤੀ 'ਚ।
ਅੱਛਾ, ਮਿਲੇ ਡਾਕਟਰ?
ਡਾਕਟਰ ਮਿਲੇ।
ਅੱਛਾ, ਫਿਰ ਦਵਾਈਆਂ ਦਾ ਕਿਵੇਂ ਆ ਵੀ ਸਾਰੀਆਂ ਦਵਾਈਆਂ ਮਿਲੀਆਂ ਤੁਹਾਨੂੰ?
ਨਹੀਂ ਨਹੀਂ, ਸਾਰੀਆਂ ਦੋ ਨਹੀਂ ਮਿਲੀਆਂ, ਦੋ ਤਿੰਨ ਮਿਲ ਗਈਆਂ।
ਅੱਛਾ।
ਹਾਂਜੀ, ਕਹਿੰਦੇ ਕਹਿੰਦੇ ਬਾਹਰੋਂ ਲੈ ਲਈਏ ਦੋ, ਈਸੀਜੀ ਵੀ ਕਰਾਉਣੀ ਆ ਕੱਲ ਨੂੰ, ਅੱਜ ਮਿਲਿਆ ਨੀਗਾ ਸਟਾਫ।
ਕੀ ਕਹਿੰਦੇ?
ਪਰ ਪੰਜਾਬ ਸਰਕਾਰ ਨੇ ਤਾਂ ਇਹ ਕਿਹਾ ਹੋਇਆ ਕਿ ਛੱਬੀ ਜਨਵਰੀ ਤੋਂ ਬਾਅਦ ਅ, ਜਿਹੜੀਆਂ ਵੀ ਦਵਾਈਆਂ ਨੇ ਸਰਕਾਰੀ ਹਸਪਤਾਲ ਦੇ ਵਿੱਚੋਂ ਹੀ ਦਿੱਤੀਆਂ ਜਾਣਗੀਆਂ, ਬਾਹਰ ਦੀ ਦਵਾਈ ਨਹੀਂ ਲਿਖੀ ਜਾਊਗੀ। ਜੇ ਕੋਈ ਬਾਹਰ ਦੀ ਦਵਾਈ ਲਿਖਦਾ ਵੀ ਹੈ ਤਾਂ ਉਹ ਡਾਕਟਰ ਸਾਹਿਬ ਆਪ ਲਿਆ ਕੇ ਦੇਣਗੇ ਪੇਸ਼ੈਂਟ ਨੂੰ।
ਕੀ ਕਹੋਗੇ?
ਸਾਨੂੰ ਤਾਂ ਕੋਈ ਨਹੀਂ
ਫਿਰ ਚਾਹੀਦਾ ਡਾਕਟਰਾਂ ਨੂੰ, ਇਹ ਤਾਂ ਹੈਗਾ ਹੀ ਹੈ। ਜੇ ਕਹਿੰਦੇ ਆ ਮਤਲਬ ਕਿ ਭਗਵੰਤ ਮਾਨ ਜੀ, ਫਿਰ ਤਾਂ ਵੀ ਮਤਲਬ ਕਿ ਇਹਨਾਂ ਨੂੰ ਲਿਆਉਣੀ ਚਾਹੀਦੀ ਹੈ ਦਵਾਈ।
ਪਰ ਤੁਹਾਨੂੰ
ਈਸੀਜੀ ਕਰਾਉਣ ਗਏ ਸੀਗੇ, ਕਹਿੰਦੇ ਹੋ ਜੂਗੀ, ਕਹਿੰਦੇ ਅੱਜ ਸਟਾਫ ਨਹੀਂ ਆਇਆ ਹੈਗਾ, ਕਹਿੰਦੇ ਕੱਲ ਨੂੰ ਕਰਾਈਓ।
ਤੁਸੀਂ ਸਰਕਾਰ ਦੇ ਕੰਮਾਂ ਤੋਂ ਸੰਤੁਸ਼ਟ ਹੋ?
ਹਾਂਜੀ, ਉਹ ਤਾਂ ਹੈਗਾ ਹੀ ਹੈ।
ਦਵਾਈ ਤਾਂ ਮਿਲੀ ਨਹੀਂ ਤੁਹਾਨੂੰ?
ਦਵਾਈ ਨਹੀਂ ਮਿਲੀ ਹੈਗੀ, ਫਿਰ ਉਹ ਕੀ ਕਰੇ ਹੁਣ ਬੰਦਾ, ਤਾਂ ਥੋੜੇ ਹੈਗੇ ਵੀ ਆ ਨਹੀਂ ਵੀ।
ਕੀ ਕਹੋਗੇ, ਅਪੀਲ ਤੁਹਾਡੀ ਮੁੱਖ ਮੰਤਰੀ ਸਾਹਿਬ ਨੂੰ?
ਨਹੀਂ, ਉਹਨਾਂ ਨੂੰ ਚਾਹੀਦਾ ਵਾ ਵੀ ਮਤਲਬ ਕਿ ਦਵਾਈਆਂ ਸਾਨੂੰ ਸਾਰੀਆਂ ਮਿਲਣ, ਤਾਂ ਮਤਲਬ ਕਿ ਆਪਾਂ ਠੀਕ ਹਾਂ।
ਮੇਰਾ ਨਾਮ ਜਗਦੇਵ ਸਿੰਘ ਹੈ ਜੀ, ਮੈਂ ਫਾਰਮੇਸੀ ਆਫੀਸਰ ਹਾਂ।
ਸਰ, ਕਿੰਨੇ ਕੁ ਪੇਸ਼ੈਂਟ ਆ ਜਾਂਦੇ ਆ ਜੀ, ਕਿੰਨੇ?
ਅ, ਤਕਰੀਬਨ ਡੇਢ ਸੌ ਤੋਂ ਲੈ ਕੇ ਦੋ ਸੌ ਤੱਕ ਮਰੀਜ਼ ਆ ਜਾਂਦੇ ਆ।
ਇੱਥੇ ਸਾਰੀਆਂ ਮੈਡੀਸਿਨ ਅਵੇਲੇਬਲ ਹੋ ਗਈਆਂ?
ਹਾਂਜੀ, ਅਵੇਲੇਬਲ ਹੈਗੀਆਂ।
ਕਿਹੜੀ ਕਿਹੜੀ ਮੈਡੀਸਿਨ ਇਸ ਟਾਈਮ ਪਹਿਲਾਂ ਹੈ ਨਹੀਂ ਸੀ, ਹੁਣ ਆਈ ਹੈ?
ਅ, ਕਾਫੀ ਮੈਡੀਸਨ ਇਦਾਂ ਦੀਆਂ ਹੈਗੀਆਂ ਨੇ ਜਿਹੜੀਆਂ ਅ, ਨਹੀਂ ਸੀਗੀਆਂ ਤੇ ਹੁਣ ਬਾਈ ਨੇਮ ਤਾਂ ਇਕੱਲੇ ਇਕੱਲੇ ਦਾ ਮੁਸ਼ਕਿਲ ਹੈ। ਜਿਵੇਂ ਸੀਗੀਆਂ ਵਿਟਾਮਿਨ ਡੀ ਸੀਗਾ, ਠੀਕ ਹੈ ਜੀ, ਤੇ ਪੈਂਟਾਪਰਾਜ਼ੋਲ ਟੈਬਲੇਟ ਸੀਗੀ, ਠੀਕ ਹੈ, ਪਹਿਲਾਂ ਹੈ ਨਹੀਂ ਸੀਗੀਆਂ, ਸਿਰਫ ਕੈਲਸ਼ੀਅਮ ਸੀਗਾ, ਠੀਕ ਹੈ, ਇਸ ਤਰ੍ਹਾਂ ਕਾਫੀ ਜਾਣੀ ਮੈਡੀਸਨ ਨੇ।
ਮੁੱਖ ਮੰਤਰੀ ਸਾਹਿਬ ਦਾ ਜਿਹੜਾ ਐਲਾਨ ਕੀਤਾ ਸੀ, ਉਸ ਤੋਂ ਬਾਅਦ ਵੀ ਮੈਡੀਸਿਨ ਐਨ ਪੂਰੀ ਪ੍ਰੋਪਰ ਆ ਰਹੀ ਹੈ?
ਹਾਂਜੀ ਹਾਂਜੀ, ਉਸ ਤੋਂ ਬਾਅਦ ਸਪਲਾਈ ਆਈ ਹੈ ਜੀ ਕਾਫੀ। ਛੱਬੀ ਜਨਵਰੀ ਦਾ ਜਿਹੜਾ ਉਹਨਾਂ ਦਾ ਐਲਾਨ ਸੀ, ਉਹਦੇ ਮੱਦੇਨਜ਼ਰ ਕਾਫੀ ਦਵਾਈ ਉਹਨਾਂ ਨੇ ਭੇਜੀ ਹੈ।
ਪਰ ਬਹੁਤ ਸਾਰੇ ਪੇਸ਼ੈਂਟ ਨਾਲ ਅਸੀਂ ਗੱਲ ਕੀਤੀ ਹੈ ਬਾਹਰ, ਪਰ ਕਈਆਂ ਨੂੰ ਦੋ ਜਾਂ ਤਿੰਨ ਦਵਾਈਆਂ, ਕਈਆਂ ਨੂੰ ਇੱਕ ਵੀ ਨਹੀਂ ਇੱਥੋਂ ਮਿਲੀ। ਕੀ ਕਹੋਗੇ ਉਸ ਬਾਰੇ?
ਨਹੀਂ, ਕੋਈ ਇਹੋ ਜਿਹੀ ਮੈਡੀਸਨ ਹੋ ਸਕਦੀ ਹੁਣ ਜਿਵੇਂ ਦੇਖੋ ਸਾਰੀ ਜਿਹੜੀ ਲਿਸਟ ਆ, ਹੋ ਸਕਦਾ ਉੱਥੇ ਜਿੱਥੋਂ ਸਪਲਾਈ ਆਉਣੀ ਸੀ ਨਾ ਹੋਵੇ ਉਹਨਾਂ ਕੋਲ। ਕਈ ਵਾਰ ਕੋਈ ਰੇਅਰ ਮੈਡੀਸਨ ਹੁੰਦੀ ਆ ਜਿਹੜੀ ਆਮ ਰੂਟੀਨ ਦੇ ਵਿੱਚ ਨਹੀਂ ਵਰਤੀ ਜਾਂਦੀ, ਉਹ ਜਿਹੀ ਫਿਰ ਡਾਕਟਰ ਸਾਹਿਬ ਲਿਖ ਵੀ ਦਿੰਦੇ ਆ। ਪਰ ਅ, ਜਾਣੀ ਜਿਸ ਅ, ਜੋ ਅੰਦਰ ਸਾਨੂੰ ਪ੍ਰੋਸੈਸ ਦਾ ਪਤਾ ਲੱਗਿਆ ਵੀ ਉਹ ਵੀ ਅਵੇਲੇਬਲ ਹੋ ਜਾਣਗੀਆਂ ਹੋਸਪਿਟਲਸ ਨੂੰ। ਉਹਦੇ ਬਾਰੇ ਵੀ ਅ, ਸ਼ਾਇਦ ਬਜਟ ਆ ਰਿਹਾ ਵੀ ਜੇ ਕੋਈ ਇੱਦਾਂ ਦੀ ਮੈਡੀਸਨ ਤਾਂ ਉਹ ਵੀ ਅਸੀਂ ਅਵੇਲੇਬਲ ਕਰਾ ਕੇ ਦੇਵਾਂਗੇ।
ਅ, ਜਿਹੜੀਆਂ ਦਵਾਈਆਂ ਨੇ ਪਹਿਲਾਂ ਨਾਲੋਂ ਹੁਣ ਕਿੰਨੀ ਕੁ ਮਾਤਰਾ ਦੇ ਵਿੱਚ ਜ਼ਿਆਦਾ ਆ ਚੁੱਕੀਆਂ ਨੇ?
ਅ, ਪਹਿਲਾਂ ਜਿਵੇਂ ਕਹਿ ਲਓ ਵੀ ਸੱਤਰ ਪਰਸੈਂਟ ਸੀਗੇ ਤਾਂ ਹੁਣ ਸੌ ਪਰਸੈਂਟ ਹੋ ਗਏ।
ਹਾਂ, ਬਿਲਕੁਲ ਜੀ, ਬਿਲਕੁਲ, ਇਹ ਸਾਰੀ ਦਵਾਈ ਹੈਗੀ ਹੈ। ਮਾਨਯੋਗ ਸਾਡੇ ਮੁੱਖ ਮੰਤਰੀ ਸਾਹਿਬ ਨੇ ਛੱਬੀ ਜਨਵਰੀ ਨੂੰ ਇਹਦਾ ਬੜਾ ਅਹਿਮ ਐਲਾਨ ਕੀਤਾ ਸਰਕਾਰ ਵੱਲੋਂ ਤੇ ਬੜਾ ਅਹਿਮ ਉਪਰਾਲਾ ਹੈ ਸਰਕਾਰ ਦਾ। ਇਹ ਸਾਰੀ ਦਵਾਈ ਜਿਹੜੀ ਹੈਗੀ ਹੈ ਸਰਕਾਰੀ ਸੰਸਥਾ ਦੇ ਵਿੱਚੋਂ, ਸਾਡੇ ਸੀ ਐਸ ਸੀ ਮਾਛੀਵਾੜਾ ਦੇ ਵਿੱਚੋਂ ਹੀ ਅਸੀਂ ਅ, ਦੇ ਰਹੇ ਹਾਂ ਔਰ ਈਵਨ ਕਿ ਅਸੀਂ ਸਾਰੇ ਡਾਕਟਰਸ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਵੀ ਇਹ ਜਿਹੜੀ ਹੈ ਸਾਰੀ ਦਵਾਈ ਅੰਦਰੋਂ ਜਿਹੜੀ ਅਵੇਲੇਬਲ ਹੈਗੀ ਹੈ ਸਾਡੀ, ਉਹ ਵੀ ਹੀ ਦੇਣੀ ਹੈ।
ਪਰ ਕੁਝ ਪੇਸ਼ੈਂਟ ਨਾਲ ਅਸੀਂ ਗੱਲਬਾਤ ਕੀਤੀ ਹੈ, ਉਹਨਾਂ ਦਾ ਕਹਿਣਾ ਵੀ ਸਾਨੂੰ ਹਜੇ ਵੀ ਬਾਹਰੋਂ ਦਵਾਈ ਲਿਖ ਕੇ ਦਿੱਤੀ ਹੈ। ਤਾਂ ਇੱਕ ਪੇਸ਼ੈਂਟ ਨਾਲ ਗੱਲ ਕੀਤੀ, ਉਹਨਾਂ ਨੂੰ ਤਾਂ ਬਿਲਕੁਲ ਹੀ ਨਹੀਂ ਅੰਦਰੋਂ ਦਿੱਤੀ ਗਈ। ਕੀ ਕਹੋਗੇ?
ਨਹੀਂ ਨਹੀਂ, ਉਹ ਸਾਰੀ ਦਵਾਈ ਇੱਥੋਂ ਅਵੇਲੇਬਲ ਹੈ ਸਾਡੇ ਕੋਲ ਜੀ। ਸਾਰੇ ਆਪਣੇ ਡਾਕਟਰਸ ਨੂੰ ਵੀ ਕਿਹਾ ਹੋਇਆ, ਈਵਨ ਕਿ ਅਸੀਂ ਫਾਰਮੇਸੀ ਸਟੋਰ ਦੇ ਵਿੱਚ ਜਿਹੜੀ ਹੈਗੀ ਆ ਡਰੱਗ ਮੈਡੀਸਨ ਦੇ ਰਿਹਾ ਫਾਰਮੇਸੀ ਆਫੀਸਰ, ਉਹਨੂੰ ਅ, ਅ, ਬਕਾਇਦਾ ਅਸੀਂ ਸਾਰਿਆਂ ਨੂੰ ਦੱਸਿਆ ਹੋਇਆ ਵੀ ਅੰਦਰੋਂ ਦਵਾਈ ਦੇਣੀ ਹੈਗੀ ਹੈ, ਸਾਰੀ ਅੰਦਰੋਂ ਅਵੇਲੇਬਲ ਹੋ ਰਹੀ ਹੈ ਦਵਾਈ ਮੈਡੀਸਨ।
ਟੈਸਟ ਵਗੈਰਾ ਕਿਸ ਤਰ੍ਹਾਂ ਵੀ ਹੋ ਰਹੇ ਨੇ?
ਟੈਸਟ ਵੀ ਸਾਡੇ ਜਿਹੜੀ ਹੈਗੀ ਹੈ ਲੈਬੋਰਟਰੀ ਹੈਗੀ ਹੈ, ਟੈਸਟ ਅਸੀਂ ਜਿਹੜਾ ਹੈਗਾ ਅ, ਇੱਥੋਂ ਅੰਦਰੋਂ ਕਰਵਾਉਂਦੇ ਹਾਂ। ਈਵਨ ਕਿ ਅਸੀਂ ਇਹ ਦੱਸਣਾ ਚਾਹਾਂਗੇ ਵੀ ਸ- ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਸਾਡੀ ਅ, ਮਾਨਯੋਗ ਹੈਲਥ ਮਿਨਿਸਟਰ ਸਾਹਿਬ ਨੇ ਇੱਕ ਬੜਾ ਅਹਿਮ ਉਪਰਾਲਾ ਕੀਤਾ ਹੈ। ਉਹਦੇ ਵਿੱਚ ਜਿਹੜੇ ਅ, ਕਿਉਂਕਿ ਸਾਡੇ ਕੋਲ ਜੇ, ਅ, ਅ, ਜਿਹੜਾ ਐਕਸਰੇ ਮਸ਼ੀਨ ਹੈਗੀ ਆ, ਅਸੀਂ ਐਕਸਰੇ ਇੱਥੋਂ ਅੰਦਰੋਂ ਹਸਪੀਟਲ ਦੇ ਵਿੱਚੋਂ ਕਰ ਰਹੇ ਹਾਂ ਤੇ ultrasound plus digital x ray ਵਾਸਤੇ ਜਿਹੜੀ ਸਰਕਾਰ ਦਾ ਇੱਕ ਅਹਿਮ ਉਪਰਾਲਾ ਇਹ ਵੀ ਹੈਗਾ ਵੀ ਅਸੀਂ ਇੱਥੇ ਲੋਕਲ ਜਿਹੜੇ ਹੈਗੇ ਨੇ ਪ੍ਰਾਈਵੇਟ ਐਮਪੈਨਲਡ ਹਸਪੀਟਲ ਕੀਤੇ ਹੈਗੇ ਨੇ, ਉਹਨਾਂ ਦੇ ਵਿੱਚੋਂ ਅਸੀਂ ਜਿਹੜਾ ਹੈਗਾ ਗੌਰਮੈਂਟ ਰੇਟ ਦੇ ਉੱਪਰ ਅਲਟਰਾਸਾਊਂਡ ਉਹ ਕਰਵਾਉਣੇ ਸ਼ੁਰੂ ਕਰ ਦਿੱਤੇ ਹੈਗੇ ਨੇ। ਅਸੀਂ ਅ, ਇੱਕ ਤਰੀਕ ਤੋਂ ਜਿਹੜਾ ਹੈਗਾ ਇਹ ਸੇਵਾਵਾਂ ਅ, ਆਹ ਪਿਛਲੇ ਚਾਰ ਪੰਜ ਦਿਨ ਤੋਂ ਅਸੀਂ ਦੇ ਰਹੇ ਹਾਂ। ਅਲਟਰਾਸਾਊਂਡ ਜਿਹੜਾ ਹੈਗਾ ਗਵਰਨਮੈਂਟ ਰੇਟ ਤੇ ਬਾਹਰੋਂ ਐਮਪੈਨਲਡ ਹਸਪੀਟਲ ਤੋਂ ਵੀ ਕਰਵਾਇਆ ਜਾ ਰਿਹਾ। ਇਹ ਮੈਂ ਦੱਸਣਾ ਚਾਹਾਂਗਾ ਵੀ ਇਹ ਸਾਡੇ ਅ, ਪੰਜਾਬ ਸਰਕਾਰ ਦਾ ਇੱਕ ਬਹੁਤ ਹੀ ਲੋਕ ਹਿੱਤ ਦੇ ਵਿੱਚ, ਪੇਸ਼ੈਂਟ ਦੇ ਹਿੱਤ ਦੇ ਵਿੱਚ ਬਹੁਤ ਵਧੀਆ ਇੱਕ ਅਹਿਮ ਉਪਰਾਲਾ ਹੈ।
ਹਸਪੀਟਲ ਦੇ ਵਿੱਚ ਸਾਰੇ ਡਾਕਟਰ ਅਵੇਲੇਬਲ ਹੈਗੇ?
ਨਹੀਂ, ਡਾਕਟਰ ਦੀ ਅ, ਸਾਡੇ ਕੋਲ ਸ਼ਾਰਟੇਜ ਹੈ। ਉਹ ਇਸ ਤਰ੍ਹਾਂ ਹੈ ਵੀ ਸਾਡਾ ਇੱਕ ਡਾਕਟਰ ਜਿਹੜਾ ਹੈਗਾ ਸਿਵਲ ਹਸਪੀਟਲ ਲੁਧਿਆਣੇ ਡਿਊਟੀ ਲੱਗੀ ਹੋਈ ਹੈਗੀ ਆ ਤੇ ਇੱਕ ਡਾਕਟਰ ਦੀ ਸਿਵਲ ਹਸਪੀਟਲ ਸਮਰਾਲੇ ਡਿਊਟੀ ਲੱਗੀ ਆ, ਅ, ਜਿਹੜਾ ਹੈਗਾ ਉੱਚ ਅਧਿਕਾਰੀਆਂ ਦੇ ਹੁਕਮ ਦੇ ਉਤਾਂ। ਇੱਕ ਡਾਕਟਰ ਸਾਡਾ ਬੋਸਟਲ ਜੇਲ੍ਹ ਦੇ ਵਿੱਚ ਡਿਊਟੀ ਲੱਗੀ ਹੋਈ ਹੈਗੀ ਆ। ਬਟ ਫਿਰ ਵੀ ਜਿੰਨਾ ਸਾਡੇ ਕੋਲ ਡਾਕਟਰਸ ਦੀ ਅਵੇਲੇਬਿਲਟੀ ਹੈ, ਅ, ਉਹ ਅਸੀਂ ਬਿਹਤਰ ਅ, ਜਿਹੜੀਆਂ ਸਿਹਤ ਸਹੂਲਤਾਂ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ।
ਪ੍ਰੈਜ਼ੈਂਟ ਕਿੰਨੇ ਡਾਕਟਰ?
ਹੁਣ ਸਾਡੇ ਪ੍ਰੈਜ਼ੈਂਟ ਦੇ ਵਿੱਚ ਦੋ ਐਨ ਐਚ ਐਮ ਦੇ ਡਾਕਟਰਸ ਹੈਗੇ ਨੇ ਤੇ ਇੱਕ ਰੈਗੂਲਰ ਡਾਕਟਰ ਹੈਗਾ। ਉਹਨਾਂ ਨਾਲ ਸੇਵਾਵਾਂ ਅਸੀਂ ਦੇ ਓ ਪੀ ਡੀ ਵੀ ਪਲੱਸ ਜਿਹੜੀ ਹੈਗੀ ਆ ਵਾਰਡ ਦੇ ਵਿੱਚ ਵੀ ਸੇਵਾਵਾਂ ਜਿਹੜੀਆਂ ਵਧੀਆ। ਈਵਨ ਕਿ ਸਾਡੇ ਕੋਲ ਟਵੰਟੀ ਫੋਰ ਇੰਟੂ ਸੈਵਨ ਜਿਹੜਾ ਹੈਗਾ ਡਿਲੀਵਰੀ ਸੈਂਟਰ ਵੀ ਹੈਗਾ ਇੱਥੇ, ਉਹ ਵੀ ਅਸੀਂ ਬਿਹਤਰ ਸੇਵਾਵਾਂ ਦੇ ਰਹੇ ਹਾਂ ਹਸਪੀਟਲ ਦੇ।
ਲੋਕਾਂ ਨੂੰ ਤੁਹਾਡੀ ਕੀ
ਲੋਕਾਂ ਨੂੰ ਵੀ ਅਸੀਂ ਇਹ ਅਪੀਲ ਕਰਦੇ ਹਾਂ, ਜਿਵੇਂ ਸਾਡੀ ਅ, ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਸਾਡੀ ਪੰਜਾਬ ਸਰਕਾਰ ਦਾ ਉਪਰਾਲਾ ਹੈਗਾ, ਅਸੀਂ ਅ, ਜਿਹੜਾ ਹੈਗਾ ਮੈਡੀਸਨ ਦੁਆਰਾ ਮੈਂ ਦੱਸਣਾ ਚਾਹਾਂਗਾ ਮੈਡੀਸਨ ਸਾਡੇ ਕੋਲ ਅਵੇਲੇਬਲ ਹੈਗੀ ਆ ਹਸਪੀਟਲ ਦੇ ਵਿੱਚ। ਉਹ ਸਾਰੀ ਦਵਾਈ ਅਸੀਂ ਟੋਟਲ ਜਿਹੜੀ ਮੈਡੀਸਨ ਹਸਪੀਟਲ ਤੋਂ ਦੇਵਾਂਗੇ। ਪਲੱਸ ਜਿਹੜਾ ਐਮਪੈਨਲਡ ਹਸਪੀਟਲ ਦਾ ਇਹ ਬੜਾ ਵਧੀਆ ਉਪਰਾਲਾ ਸਰਕਾਰ ਦਾ ਵੀ ਗਵਰਨਮੈਂਟ ਰੇਟ ਦੇ ਉੱਤੇ ਪ੍ਰਾਈਵੇਟ ਐਮਪੈਨਲਡ ਹਸਪੀਟਲ ਦੇ ਵਿੱਚੋਂ ਅਲਟਰਾਸਾਊਂਡ ਹੋ ਜਾਏਗਾ ਤੇ ਲੋਕ ਹਿੱਤ ਦੇ ਵਿੱਚ ਵਧੀਆ, ਪੇਸ਼ੈਂਟ ਦੇ ਲਈ ਵਧੀਆ ਉਪਰਾਲਾ ਹੈਗਾ ਇਹ।
ਉਹ ਸਰ ਲੋਕਲ ਹੀ ਹੋ ਜਾਊਗਾ ਹਸਪੀਟਲ?
ਉਹ ਸਾਡੇ ਨਹੀਂ ਨਹੀਂ ਸਾਡੇ ਜਿਹੜੇ ਲੋਕਲ ਮਾਛੀਵਾੜਾ ਸ਼ਹਿਰ ਦੇ ਵਿੱਚ ਪ੍ਰਾਈਵੇਟ ਐਮਪੈਨਲਡ ਕੀਤੇ ਨੇ ਗਵਰਨਮੈਂਟ ਨੇ, ਉਹਨਾਂ ਦੇ ਵਿੱਚੋਂ ਹੋਏ।